ਹੁਣ ਅੰਦਰ ਜਾਣਾ?
ਹਾਂ।
ਮੈਂ ਕਰਦਾ ਬੰਦ ਹੁਣ।
ਕਰ ਦੇ। ਹਾਂ ਬਈ, ਆਹ ਬੇਲ ਆ ਕਾਲੇ ਅੰਗੂਰਾਂ ਦੀ ਲੱਗੀ ਆਹ ਆਹ ਦੇ ਇਹ ਘਰੇ ਲਾਈ ਆ ਬੇਲ ਇਹ ਕਾਲੇ ਅੰਗੂਰਾਂ ਦੀ।
ਬੰਨਣ ਵਾਲੀ ਹੋਈ ਪਈ ਹੈ।
ਹਾਂ, ਤੇ ਇੱਧਰ ਹੁਣ ਸਾਰੇ ਆਮ ਪੁੱਛਦੇ ਹੁੰਦੇ ਵੀ ਤੁਹਾਡੇ ਘਰੇ ਕਿਹੜੇ ਕਿਹੜੇ ਦਰਖਤ ਲਾਏ ਆ ਆਪਣੇ ਬੂਟੇ ਫਲ ਵਾਲੇ। ਤੁਹਾਨੂੰ ਅੱਜ ਦਿਖਾਉਣਾ ਮੈਂ ਸਾਰੇ ਬੂਟੇ ਫਲ ਵਾਲੇ। ਇੱਧਰ ਆਹ ਦੇ ਲੱਗੇ ਮਸੰਮੀਆਂ, ਮਸੰਮੀ ਦਾ ਬੂਟਾ ਤੇ ਕਿੰਨੀਆਂ ਲੱਗੀਆਂ, ਦੋ ਹੋ ਗਏ। ਤੇ ਵਿੱਚ ਆਹ ਦੇ ਸਾਡੀ ਦੂਜੀ ਵੀ ਲਾਈ ਵੀ ਉਹਦੇ ਕੀ ਦੇ ਨਾਂ ਆਪਣੀਆਂ ਭਿੰਡੀਆਂ ਤੋਰੀਆਂ ਵੀ ਉਹਦੇ ਲੱਗੀਆਂ, ਉਹ ਉਹਦੇ ਭਿੰਡੀ ਤੋਰੀ ਲੱਗੀ ਵਿੱਚ। ਆਹ ਸਾਡਾ ਬੂਟਾ ਹੈਗਾ ਸਿਉਆਂ ਦਾ, ਇਹ ਕੀ ਇਹ ਛਾਂਗ ਤਾਂ ਸੀਗਾ ਇਹ ਤੇ ਭਾਰਤ ਨੂੰ ਲੱਗੇ ਸੀ ਵਾਹਵਾ। ਐਰਕੀ ਨਹੀਂ ਲੱਗਣੇ, ਐਰਕੀ ਸ਼ਾਇਦ ਗਾਂਹ ਲੱਗਣਗੇ। ਇਹ ਆ ਸਿਉਆਂ ਦਾ ਬੂਟਾ। ਤਿੰਨ ਹੋ ਗਏ ਨਾ, ਤਿੰਨ ਹੋ ਗਏ। ਤੇ ਆਹ ਆ ਗਿਆ ਅਮਰੂਦਾਂ ਦਾ ਬੂਟਾ। ਆਹ ਦੇ ਅਮਰੂਦ ਲੱਗੇ ਆ ਤੇ ਬੂਟਾ ਬਹੁਤ ਵਧੀਆ। ਹੁਣ ਇਹਨੂੰ ਦਵਾਈ ਪਾਈ ਆ, ਲੱਗਿਆ ਅਮਰੂਦ ਇਹਨੂੰ ਬੂਟੇ ਨੂੰ, ਇਸ ਨੂੰ ਹੋ ਗਏ ਚਾਰ। ਆਹ ਆ ਗਈ ਅੰਜੀਰ, ਆਹ ਦੇ ਆਹ ਅੰਜੀਰ ਆ, ਕਿੱਡਾ ਬੂਟਾ ਦੇਖ ਲਓ ਅੰਜੀਰ ਦਾ, ਪੂਰਾ ਫੁੱਲ ਦਰਖਤ ਹੋਇਆ ਵਾ, ਪੂਰਾ ਦਰਖਤ ਅੰਜੀਰ ਦਾ। ਆਹ ਇਹ ਪੱਕਣ ਵੀ ਲੱਗ ਗਈਆਂ ਹੁਣ ਅੰਜੀਰਾਂ। ਰੋਜ਼ ਪਾਈਆ ਪਾਈਆ ਲੈ ਜਾ ਕਰਨੀਆਂ। ਦੇਖ ਆਹ ਦੇ, ਆਹ ਦੇ ਪੱਕੀ ਵੀ ਹੈ, ਪੱਕੀ ਅੰਜੀਰ। ਉਹ ਫੇਰ ਦੀਦੀਆਂ, ਉਹ ਉਹਦੇ ਵਿੱਚ ਦੀ ਪੱਕੀਆਂ, ਉਹ ਉਹਦੇ ਇੱਧਰ ਆਹ ਦੇ ਪੱਕੀਆਂ ਦੀਦੀਆਂ। ਸਾਰੀਆਂ ਅੰਜੀਰਾਂ ਪੱਕ ਚੱਲੀਆਂ, ਉਹ ਉਹਦੇ ਵਿੱਚ ਬਹੁਤ ਹੈ। ਹੁਣ ਤਾਂ ਜਿੰਨੀਆਂ ਮਰਜ਼ੀ ਬਸ ਦਿਨਾਂ 'ਚ ਹੀ ਚੱਲ ਪੈਣਾ ਕੰਮ, ਜਿੰਨੀਆਂ ਮਰਜ਼ੀ ਖਾਈ ਜਾਓ। ਲੈ ਇਹ ਹੋ ਗਏ ਚਾਰ ਪੰਜ ਬੂਟੇ ਹੋ ਗਏ ਇਹ। ਹੁਣ ਆਜੋ ਤੁਹਾਨੂੰ ਦਿਖਾਉਣਾ ਅੰਬ। ਆਹ ਦੇ ਲੱਗਿਆ ਅੰਬ ਦਾ ਬੂਟਾ, ਹਲੇ ਪੂਰਾ ਕਾਮਯਾਬ ਨਹੀਂ ਹੋਇਆ। ਤੇ ਇਹਦੇ ਨਾਲ ਮਿਰਚ ਆ ਤੇ ਨਾਲ ਥੱਲੇ ਆ ਖੀਰਿਆਂ ਦੀ ਬੇਲ ਵੀ ਲੱਗੀ ਆ ਉਹਦੇ ਅੰਬ ਦੇ ਬੂਟੇ ਨੂੰ। ਆਹ ਜੋ ਤੁਹਾਨੂੰ ਹੋਰ ਦਿਖਾ ਦੇਣਾ ਸਾਰੇ। ਆਹ ਦੇ ਨਿੰਬੂ, ਆਹ ਦੇ ਨਿੰਬੂ, ਇਹ ਨਿੰਬੂ ਦਾ ਬੂਟਾ ਤੇ ਨਿੰਬੂ ਵੀ ਲੱਗੇ ਹੋਏ ਆ, ਲੈ ਬਹੁਤ ਲੱਗੇ ਆ ਉਹਦੇ। ਨਿੰਬੂਆਂ ਦੇ ਬੂਟੇ ਦੋ ਆ ਸੁੱਕਣਾ ਸਾਡੇ ਕੋਲੇ। ਆਹ ਆ ਗਿਆ ਨਾਰਾਂ ਦਾ, ਆ ਜਾ ਸਾਹਮਣੇ ਅਨਾਰ ਲੱਗੇ। ਹੁਣ ਤੁਸੀਂ ਲਾ ਲਓ ਹਿਸਾਬ, ਉੱਧਰੋਂ ਕਾਲੇ ਅੰਗੂਰਾਂ ਦੀ ਇੱਕ, ਮਸੰਮੀਆਂ ਦੀ ਦੋ, ਸਿਉਆਂ ਦੀ ਤਿੰਨ, ਅਮਰੂਦ ਚਾਰ, ਅੰਜੀਰ ਪੰਜ ਅਤੇ ਅੰਬ ਛੇ, ਅਤੇ ਨਿੰਬੂ ਆ ਹੋ ਗਿਆ ਸੱਤ ਅਤੇ ਅਨਾਰ ਹੋ ਗਿਆ ਅੱਠ, ਅਤੇ ਆਹ ਆ ਗਿਆ ਲੀਚੀ ਨੌ। ਆਹ ਇਹ ਵੀ ਬਹੁਤ ਇਹਨੂੰ ਪਰ ਨੂੰ ਲੱਗਣਗੇ। ਲੱਗੇ ਸੀ ਦੋ ਤਿੰਨ ਕਰਕੇ ਅਤੇ ਝੜ ਗਏ, ਪਰ ਪਰ ਨੂੰ ਲੱਗਣਗੇ। ਫੇਰ ਆ ਸਾਡੇ ਬੇਲ ਵੀ ਲੱਗੀ ਵੀ ਆ ਸਾਡੇ ਕੋਲ ਦੂਜੀ, ਕੀ ਚਿੱਬੜ ਨਹੀਂ ਹੁੰਦੇ ਜਿਹੜੇ ਘਰੇ ਆ ਆਮ ਆਪਣੇ ਖੇਤਾਂ 'ਚ ਚਿੱਬੜ ਲੱਗੇ ਹੁੰਦੇ ਆ, ਆਹ ਚਿੱਬੜਾਂ ਦੀ ਬੇਲ ਆ। ਮੈਨੂੰ ਉਹਦਾ ਦਸ ਬਾਰਾਂ ਦਾਲ ਬਣਾਈ ਸੀ ਚਿੱਬੜਾਂ ਦੀ। ਸਾਰੀਆਂ ਵਰਾਇਟੀਆਂ ਅਸੀਂ ਲਾ ਲੈਂਦੇ ਹਾਂ, ਤਾਂ ਲਾਈ ਜਾਵੇ ਯਾਰ, ਕੋਈ ਨਾ ਕੋਈ ਤਾਂ ਹੋ ਹੀ ਜਾਣੀ ਹੈ। ਆਹ ਆ ਗਏ ਕਿੰਨੂ। ਇਹ ਯਾਰ ਕਿੰਨੂ ਥੋੜ੍ਹੇ ਜਿਹੇ ਸਾਡੇ ਸ਼ਾਇਦ ਬੂਟੇ ਗਲਤ ਲੱਗ ਗਏ ਜਾਂ ਹਜੇ ਇਹਨਾਂ ਨੂੰ ਐਤਕੀ ਲੱਗਣੇ ਨਹੀਂ ਸੀਗੇ, ਰੱਬ ਨੂੰ ਪਤਾ। ਬਹੁਤ ਲੱਗਿਆ ਬਹੁਤ ਸੀ ਕਿੰਨੂ, ਬਹੁਤ ਸੰਤਰੇ, ਪਰ ਝੜ ਗਏ ਯਾਰ। ਲੱਗੇ ਬਹੁਤ ਸੀਗੇ ਇਹਨੂੰ। ਹੁਣ ਕਿੰਨੇ ਬੂਟੇ ਹੋ ਗਏ ਇਹ ਗਿਣ ਲਓ। ਤਿੰਨ ਤਾਂ ਇੱਧਰ ਗਿਣਿਆਂ ਦੇ ਆਪਾਂ ਉਹਦੇ ਆਹ, ਅਤੇ ਉੱਧਰ ਗਿਣਿਆਂ ਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਉੱਧਰ ਗਿਣਿਆਂ ਦੇ, ਛੇ ਅਤੇ ਤਿੰਨ ਨੌ, ਨੌ ਅਤੇ ਦੋ ਆਹ ਗਿਆਰਾਂ ਹੋ ਗਏ, ਗਿਆਰਾਂ। ਅਤੇ ਆਹ ਦੇ ਆ ਗਿਆ ਨਿੰਬੂ, ਉਹਦੇ ਲੱਗੇ ਨਿੰਬੂ, ਉਹ ਉਹਦੇ ਥੱਲੇ ਕਿੰਨੇ ਲੱਗੇ ਲੈ। ਅਤੇ ਨਾਲੇ ਦੇ ਉੱਤੇ ਸਾਡੇ ਉਹ ਬੇਲ ਚਾੜੀ ਵੀ ਆ ਦੂਜੀ ਆ ਕਰੇਲਿਆਂ ਜਿਹਾਂ ਦੀ, ਸੈ ਕਰੇਲੇ ਹੁੰਦੇ ਆ, ਸੈ ਕਰੇਲੇ ਖਾਈ ਜਾਂਦੇ ਨਾਲੇ ਤਾਂ ਉਹਦੇ ਸੈ ਕਰੇਲਿਆਂ ਦੀ ਬੇਲ ਪਈ। ਇੱਕ ਇਹ ਨਿੰਬੂ ਹੋ ਗਿਆ। ਆ ਜਾਓ ਫੇਰ ਇੱਕ ਆਹ ਬੂਟਾ ਹੋ ਗਿਆ ਆਪਣਾ ਬਦਾਮਾਂ ਦਾ, ਆਹ ਬੂਟਾ ਛੋਟਾ ਜਿਹਾ ਊਂ ਬਦਾਮਾਂ ਦਾ ਬੂਟਾ ਪੱਟ ਦੇਣੇ ਉਹਦੇ ਨਾਲ ਇਹਨਾਂ ਨੂੰ। ਹੁਣ ਭਿੰਡੀਆਂ ਤੋਰੀਆਂ ਵੀ ਲੱਗਣ ਲੱਗ ਜਾਣੀਆਂ। ਆਹ ਹਾਲ ਹੈ, ਆਹ ਭਿੰਡੀਆਂ ਤੋਰੀਆਂ ਵਧੀਆ ਦਾਲ ਸਾਡੇ ਖਾਣ ਜੋਗੀ ਹੋ ਜਾਵੇ। ਆਹ ਆ ਗਈ ਚਿੱਟੇ ਅੰਗੂਰਾਂ ਦੀ ਵੇਲ, ਇਹ ਖਾਧੇ ਉਦੋਂ ਹਾੜ ਜੇ 'ਚ ਨਾ ਜੇਠ ਜੇ 'ਚ, ਜੇਠ ਦੇ ਮਹੀਨੇ 'ਚ ਉਦੋਂ ਆਹ ਖਾਧੇ ਆ ਸਾਰੇ। ਆਹ ਅੰਗੂਰ ਆ ਚਿੱਟੇ, ਉਹ ਆ ਕਾਲਿਆਂ ਦੀ। ਅਤੇ ਘੱਟੋ ਘੱਟ ਸਾਡੇ ਦਰੱਖਤ ਉੱਧਰ ਹੋ ਗਏ ਸੀਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਅਤੇ ਤਿੰਨ ਨੌ, ਨੌ ਅਤੇ ਦੋ ਗਿਆਰਾਂ, ਬਾਰਾਂ, ਤੇਰ੍ਹਾਂ, ਚੌਦਾਂ ਅਤੇ ਪੰਦਰ੍ਹਵੀਂ ਵੇਲ ਆ। ਪੰਦਰਾਂ ਬੂਟੇ ਬਾਈ ਘਰੇ ਲੱਗੇ ਆ ਸਾਡੇ, ਜਿਹੜੇ ਹੈ ਫਲਾਂ ਵਾਲੇ ਹੀ ਆ ਸਾਰੇ, ਕੋਈ ਦੂਜਾ ਬੂਟਾ ਨਹੀਂ।
ਫਲ ਲੱਗਣਗੇ ਤੇ ਖਾਵਾਂਗੇ। ਹੁਣ ਅੰਜੀਰ ਲੱਗੀ ਜਾਂਦੀ ਹੈ, ਪਹਿਲਾਂ ਅੰਗੂਰ ਖਾਧੇ, ਅੰਜੀਰ ਤੋਂ ਬਾਅਦ ਸਾਡੇ ਅਮਰੂਦ ਹੋ ਜਾਣੇ ਆ, ਅਮਰੂਦਾਂ ਤੋਂ ਬਾਅਦ ਉਧਰੋਂ ਕਿੰਨੂ ਹੋ ਜਾਣੇ ਆ। ਨਿੰਬੂ ਤਾਂ ਹੁਣ ਜਦੋਂ ਮਰਜ਼ੀ ਦੋ ਤੋੜ ਕੇ ਪਾਣੀ ਬਣਾ ਲਾ ਬਸ। ਚੀਜ਼ ਲੱਗੀ ਹੋਵੇ ਤੇ ਹੋ ਜਾਂਦੀ ਹੈ ਬਈ। ਆਹ ਪਾਲਦੀ ਸਾਡੀ ਬੁੜੀ ਆ ਜਾਂਦੀ ਜਿਹੜੀ, ਉਹ ਉਹ ਪਾਲਦੀ ਆ ਬੂਟੇ। ਉਹ ਬੁੜੀ ਬੂਟੇ ਪਾਲਦੇ ਆ ਬਾਈ, ਦਵਾਈ ਦਵਾਈ ਪਾਉਂਦੀ ਆ ਉਹ। ਮੈਂ ਤਾਂ ਉਹਨੂੰ ਹੱਲਾ ਸ਼ੇਰੀ ਦਿੰਦਾ, ਇੱਥੋਂ ਦੱਸ ਹੀ ਦਿੰਦਾ ਵੀ ਆ ਐਂ ਕਰ ਲਈਏ, ਐਂ ਕਰ ਲਈਏ, ਕਰਨਾ ਉਹਨੇ ਆ। ਹੂੰ ਸਾਰੇ ਬੂਟੇ ਪੂਰੇ ਸੰਭਾਲੇ ਆ ਉਹਦੇ। ਆਹ ਰੰਬਾ ਵੀ ਪਿਆ ਉਹਦੇ, ਗੁੱਡ ਗੱਡ ਵੀ ਦਿੰਦੀ ਆ ਰੰਬੇ ਨਾਲ। ਆਹ ਇੱਧਰ ਬਹੁਤ ਲੱਗੀਆਂ ਉਹ ਪੱਕੀਆਂ। ਹਾਂ, ਇੱਧਰ ਬਹੁਤ ਲੱਗੀਆਂ। ਲੈ, ਹਰੇਕ ਜੋੜ ਦੇ ਵਿੱਚ ਜਿੰਨੀਆਂ ਮਰਜ਼ੀ ਲੈ ਦੇਖ ਕਿੰਨੀਆਂ ਲੱਗੀਆਂ ਉਹਦੇ। ਕੱਲ੍ਹ ਨੂੰ ਤਾਂ ਨਿਰੀਆਂ ਹੀ ਪੱਕ ਜਾਣੀਆਂ ਇਹ। ਲੈ। ਆਲ੍ਹਣਾ ਵੀ ਪਾਇਆ ਉਹਦੇ ਚਿੜੀਆਂ ਦਾ, ਇੱਥੇ ਚਿੜੀਆਂ ਵੀ ਰਹਿੰਦੀਆਂ ਇਸ ਆਲ੍ਹਣੇ ਦੇ ਵਿੱਚ। ਆਹ ਦੇ ਆਪ ਹੀ ਆ ਕੇ। ਹਾਂ ਯਾਰ, ਹਿੰਮਤ ਚਾਹੀਦੀ ਹੈ, ਜੇ ਹਿੰਮਤ ਆ ਨਾ ਸਾਰਾ ਕੁਛ ਹੀ ਆ। ਸਾਰੀਆਂ ਦੀਆਂ ਚੀਜ਼ਾਂ ਖਾਓ ਯਾਰ, ਫਲ ਫਰੂਟ ਖਾਓ ਵਧੀਆ ਆਪਦੇ ਘਰੇ। ਹੁਣ ਖੇਤ ਅੰਬ ਲੱਗਿਆ ਸੀ, ਰੋਜ਼ ਤਿੰਨ ਚਾਰ ਅੰਬ ਖਾ ਲਈਦੇ ਆ, ਤਿੰਨ ਅੰਬ ਰੋਜ਼, ਚਾਰ, ਦੋ ਦੋ ਕਰਕੇ। ਅਤੇ ਮੈਨੂੰ ਮਤਲਬ ਟੋ ਵਾਹਵਾ ਅੰਬ ਹੋ ਗਏ ਸੀ ਖੇਤੋਂ ਵੀ। ਕੁਛ ਲੈ ਗਏ ਤੋੜ ਤਾੜ ਕੇ, ਭਈਏ ਲੈ ਗਏ, ਝੋਨਾ ਲਾਉਣ ਵਾਲੇ ਲੈ ਗਏ ਤੋੜ ਕੇ ਕੁਛ ਤਾਂ, ਕੁਛ ਸਾਡੇ ਆ ਗਏ ਸੀ ਹੱਥ। ਗਾਂਹ ਨੂੰ ਪਤਾ ਲੱਗ ਗਿਆ, ਗਾਂਹ ਨੂੰ ਪਹਿਲਾਂ ਹੀ ਹਾਂ ਤੋੜ ਲਏ। ਅਤੇ ਭਾਈ ਵਾਲੇ ਅਸੀਂ ਫਿਰ ਤੋੜ ਕੇ ਰੱਖੇ ਸਾਰੇ, ਉਹ ਅਸੀਂ ਪਕਾ ਲਏ।